ਫਸਲੀ ਚੱਕਰ ਤੋਂ ਬਾਹਰ ਨਿਕਲਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਨਾਭਾ ਵਿਖੇ ਮੱਛੀ ਪੁੰਗ ਫਾਰਮ, ਜੋ ਕਿ 25 ਏਕੜ ਦੇ ਵਿੱਚ ਫੈਲਿਆ ਹੋਇਆ, ਸਰਕਾਰ ਦੇ ਵੱਲੋਂ ਇਸ ਫਾਰਮ ਨੂੰ ਹੋਰ ਵਧਾਉਣ ਦੇ ਲਈ 50 ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਸੀ ਤੇ ਉਸ ਗ੍ਰਾਂਟ ਦੇ ਨਾਲ ਮੱਛੀ ਪੁੰਗ ਫਾਰਮ ਦੇ ਨਾਲ ਨਾਲ ਚਾਰ ਦੀਵਾਰੀ ਬਣ ਕੇ ਵੀ ਤਿਆਰ ਹੋ ਗਈ ਹੈ ਤੇ ਉਸ ਦਾ ਉਦਘਾਟਨ ਕਰਨ ਦੇ ਲਈ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਮੱਛੀ ਦੇ ਧੰਦੇ ਨੂੰ ਹੋਰ ਉਤਸ਼ਾਹਿਤ ਕਰਨ ਦੇ ਲਈ ਇਹ ਉਪਰਾਲਾ ਕੀਤਾ ਗਿਆ ਹੈ ਤੇ ਇਸ ਦੇ ਨਾਲ ਜਿੱਥੇ ਕਿਸਾਨਾਂ ਤੇ ਹੋਰ ਲੋਕਾਂ ਨੂੰ ਇਸ ਦਾ ਲਾਹਾ ਮਿਲੇਗਾ ਤੇ ਅਸੀਂ ਅਤੇ ਇਸ ਫਾਰਮ ਤੋਂ ਹੀ ਵੱਖ-ਵੱਖ ਸੂਬਿਆਂ ਦੇ ਵਿੱਚ ਇਸ ਦਾ ਸੀਡ ਵੀ ਜਾ ਰਿਹਾ ਹੈ। ਇਸ ਉਪਰਾਲੇ ਤੋਂ ਜਿੱਥੇ ਕਿ ਪਿੰਡਾਂ ਦੇ ਸਰਪੰਚ ਖੁਸ਼ ਨੇ, ਉੱਥੇ ਹੀ ਮਜ਼ਦੂਰ ਵੀ ਕਾਫੀ ਖੁਸ਼ ਵਿਖਾਈ ਦੇ ਰਹੇ ਹਨ, ਕਿਉਂਕਿ ਉਹਨਾਂ ਨੂੰ ਇਸ ਮੱਛੀ ਪੁੰਗ ਫਾਰਮ ਤੋਂ ਰੋਜ਼ੀ ਰੋਟੀ ਮਿਲ ਰਹੀ ਹੈ।
ਅੱਜ ਬਹੁਤ ਹੀ ਮੁਬਾਰਕ ਦਿਨ ਹੈ। ਮੱਛੀ ਪਾਲਣ ਜਿਹੜਾ ਕਿ ਪੂਰੇ ਜ਼ਿਲ੍ਹੇ ਦਾ ਨਹੀਂ, ਕਈ ਸਟੇਟਾਂ ਦੇ ਵਿੱਚ ਇਹਦਾ ਬੈਨੀਫਿਟ ਹੈ। ਬੜੇ ਲੰਮੇ ਸਮੇਂ ਤੋਂ ਇੱਥੇ ਗ੍ਰਾਂਟ ਦੀ ਮੰਗ ਸੀਗੀ, ਇਹਦੀ ਚਾਰ ਦੀਵਾਰੀ ਢਹੀ ਪਈ ਸੀ, ਚਾਰ ਦੀਵਾਰੀ ਬਣੀ, ਅੰਦਰ ਟੈਂਕ ਬਣਾਏ ਨੇ 4-5, ਜਿੱਥੇ ਪੂੰਗ ਮੱਛੀ ਦਾ ਜਿਹੜਾ ਬੇਬੀ ਹੈ ਤਿਆਰ ਹੋ ਕੇ ਛੱਡਿਆ ਜਾਂਦਾ, ਉੱਥੋਂ ਫਿਰ ਉਹਦੇ ਬੱਚੇ ਪੈਦਾ ਹੁੰਦੇ ਨੇ, ਫਿਰ ਅੱਗੇ ਤੋਂ ਅੱਗੇ ਜਿਹੜੇ ਲੋਕ ਆਉਂਦੇ ਨੇ ਉਹ ਲੈ ਕੇ ਜਾਂਦੇ ਨੇ। ਤੇ ਇਹ ਲਗਭਗ 50 ਲੱਖ ਦੇ ਆਸ-ਪਾਸ ਦਾ ਇਹ ਬਜਟ ਸੀਗਾ, ਜਿਹਦਾ ਕੰਮ ਮੁਕੰਮਲ ਹੋ ਗਿਆ ਔਰ ਉਹਦਾ ਉਦਘਾਟਨ ਕੀਤਾ ਗਿਆ। ਮੈਂ ਸਾਰੇ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਪੰਜਾਬ ਸਰਦਾਰ bhagwant mann ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਡੇ ਮੰਤਰੀ ਹਰਮੀਤ ਖੁੱਡੀਆਂ ਸਾਹਿਬ ਉਹ ਵਿਜ਼ਿਟ ਵੀ ਕਰਕੇ ਗਏ ਸੀਗੇ ਜੀ, ਤੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ। ਤੇ ਇਸ ਡਿਵੈਲਪਮੈਂਟ ਦੇ ਨਾਲ ਜਿਵੇਂ ਨਵੇਂ ਟੈਂਕ ਬਣੇ ਨੇ, ਚਾਰ ਦੀਵਾਰੀ ਹੋ ਗਈ, ਸੇਫਟੀ ਹੋ ਗਈ, ਮੁਲਾਜ਼ਮਾਂ ਨੂੰ ਵੀ ਕੰਮ ਹੋਰ ਮਿਲ ਰਿਹਾ। ਇਹਦੇ ਨਾਲ ਇਕੱਲਾ ਪੰਜਾਬ ਨਹੀਂ, ਨਾਲ ਲੱਗਦੀਆਂ ਸਟੇਟਾਂ ਨੂੰ ਵੀ ਫਾਇਦਾ, ਕਿਉਂਕਿ ਉਹ ਵੀ ਇੱਥੋਂ ਮੱਛੀ ਪਾਲਣ ਦਾ ਬਹੁਤ ਲਾਹੇਵੰਦ ਧੰਦਾ ਜੀ। ਉਹ ਇੱਥੋਂ ਪੂੰਗ ਲਿਜਾ ਕੇ ਮੱਛੀ ਦੀ ਉਹ ਆਪਣਾ ਵੱਡਾ ਕਾਰੋਬਾਰ ਜਿਹੜਾ ਉਹ ਖੜਾ ਕਰ ਸਕਦਾ।
ਰੁਜ਼ਗਾਰ ਵੀ ਮਿਲਦਾ ਜਿਵੇਂ ਕਾਫੀ ਇੱਥੇ?
ਬਿਲਕੁਲ ਰੁਜ਼ਗਾਰ ਮਿਲਦਾ ਜੀ, ਕਿਉਂਕਿ ਇਹ ਦੇਖੋ ਆਪਾਂ ਕੈਨੇਡਾ ਭੱਜ ਜਾਂਦੇ ਹਾਂ ਜੀ, ਅਮਰੀਕਾ ਭੱਜ ਜਾਂਦੇ ਹਾਂ, ਉੱਥੋਂ ਟਰੰਪ ਬੈਠਾ ਕਿ ਉਹ ਟਰੱਕ ਜਹਾਜ਼ ਭਰ ਕੇ ਵਾਪਸ ਭੇਜ ਦਿੰਦਾ ਜੀ, ਉਹਦਾ ਕੋਈ ਫਾਇਦਾ ਨਹੀਂ। ਆਪਾਂ 20, 50 ਲੱਖ 40 ਲੱਖ ਲਾ ਕੇ ਉੱਥੇ ਜਾਂਦੇ ਹਾਂ, ਡੌਂਕੀ ਲਾ ਕੇ, ਉਹਦਾ ਕੋਈ ਫਾਇਦਾ ਨਹੀਂ। ਇੱਥੇ ਮੱਛੀ ਪਾਲਣ, ਪਸ਼ੂ ਪਾਲਣ, ਗਾਵਾਂ ਮੱਝਾਂ ਦਾ ਕਾਰੋਬਾਰ, ਸੂਰਾਂ ਦਾ ਕਾਰੋਬਾਰ ਬਹੁਤ ਅੱਛਾ, ਬੱਕਰੀਆਂ ਦਾ ਕਾਰੋਬਾਰ ਬਹੁਤ ਅੱਛਾ, ਮਸ਼ਰੂਮ ਦਾ ਕੰਮ ਬਹੁਤ ਅੱਛਾ। ਤੁਸੀਂ ਕੋਈ ਸਿਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ, ਕੋਈ ਵੈਲਡਿੰਗ ਦਾ ਕੰਮ ਸਿੱਖਣਾ, ਅਸੀਂ ਸਾਰੇ ਕਿਤੇ ਉਹਦੇ ਕੈਂਪ ਵੀ ਲਾ ਰਹੇ ਹਾਂ, ਉਹਦੇ ਫਾਰਮ ਵੀ ਭਰ ਰਹੇ ਹਾਂ। ਸਰਕਾਰ ਵੀ ਜਿਹੜੀ ਆ ਗ੍ਰਾਂਟ ਦੇ ਰਹੀ ਹੈ, ਲੋਨ ਦੇ ਰਹੀ ਹੈ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਨਾਭਾ ਵਿਧਾਨ ਸਭਾ ਦੇ ਨਾਲ ਸੰਬੰਧਿਤ ਨੌਜਵਾਨਾਂ ਨੂੰ ਵੀ, ਕਈ ਵਾਰੀ ਕੀ ਹੁੰਦਾ ਕਿ ਆਪਾਂ 8ਵੀਂ ਪੜ੍ਹੇ ਹੁੰਦੇ ਹਾਂ, 10ਵੀਂ ਪੜ੍ਹੇ ਹੁੰਦੇ ਹਾਂ, ਪਲੱਸ 2 ਹੁੰਦੇ ਹਾਂ, ਆਪਣੀ ਮੈਰਿਟ ਘੱਟ ਹੁੰਦੀ ਹੈ, ਆਪਾਂ ਸਰਕਾਰੀ ਜੌਬ ਲਈ ਐਲੀਜੀਬਲ ਹੀ ਨਹੀਂ ਆਪਾਂ ਹੁੰਦੇ ਜਾਂ ਆਪਾਂ ਕੰਪੀਟੀਸ਼ਨ 'ਚ ਨਹੀਂ ਆ ਸਕਦੇ, ਤਾਂ ਉਹਨਾਂ ਲਈ ਇਹ ਕੰਮ ਬਹੁਤ ਵਧੀਆ ਜੀ ਕਿ ਇਹ ਜਿਹੜੇ ਸਹਾਇਕ ਧੰਦੇ ਨੇ, ਜਿਹੜੇ ਅੱਛੇ ਪ੍ਰੋਫਿਟ ਵਾਲੇ ਨੇ, ਇਹਨਾਂ ਨੂੰ ਅਪਣਾ ਕੇ ਆਪ ਵੀ ਆਪਣੇ ਪੈਰਾਂ ਤੇ ਤੁਸੀਂ ਖੜਾ ਹੋ ਸਕਦੇ ਹੋ ਔਰ ਨਾਲ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਵੀ, ਆਪਣੇ ਪਿੰਡ ਦੇ ਵਿੱਚੋਂ ਵੀ ਤੁਸੀਂ ਨੌਜਵਾਨਾਂ ਨੂੰ ਕਾਰੋਬਾਰ ਵੀ ਦੇ ਸਕਦੇ ਹੋ।
ਨਸ਼ੇ ਦੇ ਮੁੱਦੇ ਤੇ ਸਰਕਾਰ ਬੜੀ ਸਰਗਰਮ ਦਿਖਾਈ ਦੇ ਰਹੀ ਹੈ, ਕਿਸ ਤਰ੍ਹਾਂ ਦਾ?
ਬਿਲਕੁਲ ਜੀ, ਨਸ਼ਾ ਦੇਖੋ ਪੰਜਾਬ ਲਈ ਕੋਹੜ ਹੈ ਔਰ ਸ਼ੁਰੂ ਤੋਂ ਹੀ ਅਸੀਂ ਇਸ ਗੱਲ ਦੀ ਹਾਮੀ ਭਰੀ ਹੈ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ bhagwant mann ਜੀ ਬਹੁਤ ਸੰਜੀਦਗੀ ਨਾਲ ਕੰਮ ਕਰ ਰਹੇ ਆ। ਸਾਡੇ 5 ਮਿਨਿਸਟਰ ਸਾਹਿਬਾਨ ਦੀ ਕਮੇਟੀ ਬਣਾਈ ਹੈ, ਹਰਪਾਲ ਚੀਮਾ ਸਾਹਿਬ ਲੀਡ ਕਰ ਰਹੇ ਆ, ਡਾਕਟਰ ਬਲਵੀਰ ਜੀ ਵੀ ਸਾਡੇ ਨਾਲ ਹਲਕਾ ਪੈਂਦਾ, ਸਿਹਤ ਮੰਤਰੀ ਨੇ ਵੀ ਇਹਦੇ ਵਿੱਚ ਨੇ।
ਤੇ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਜੀ। ਤੇ ਜਿਸ ਤਰ੍ਹਾਂ ਹੁਣ ਅਸੀਂ ਮੁਹਿੰਮ ਦੇ ਵਿੱਚ ਜੁੜੇ ਹੋਏ ਹਾਂ, ਜਿਹੜਾ ਵੀ ਕੋਈ ਫੜਿਆ ਜਾ ਰਿਹਾ ਉਹਦੀ ਅਰੈਸਟ ਪਾ ਕੇ ਜੇਲ੍ਹ 'ਚ, ਅਗਰ ਉਹਦਾ ਘਰ ਆ ਤਾਂ ਘਰ ਢਾਇਆ ਜਾ ਰਿਹਾ। ਤਾਂ ਇਹ ਬਹੁਤ ਵੱਡੀ ਮੰਗ ਸੀਗੀ ਪੰਜਾਬ ਦੀ ਤੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਉਮੀਦ ਕਰਦਾ ਕਿ ਲੋਕ ਜਦੋਂ ਨਾਲ ਖੜ ਗਏ, ਆਪਣੇ ਆਪਣੇ ਪਿੰਡ 'ਚ ਕਮੇਟੀਆਂ ਬਣਾ ਕੇ ਪਹਿਰੇ ਲਾਤੇ, ਤਾਂ ਫਿਰ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਵਿਕਣਾ ਬਿਲਕੁਲ ਹੀ ਬੰਦ ਹੋ ਜਾਣਾ। ਉਹਦਾ ਬੈਨੀਫਿਟ ਟੋਟਲ ਹੀ ਪੰਜਾਬ ਨੂੰ ਹੋਣਾ। ਜਿਹੜੇ ਰੋਜ਼ ਸਾਡੇ ਨੌਜਵਾਨ ਬੱਚੇ ਜਿਹੜੇ ਆ ਸਰਿੰਜਾਂ ਲਾ ਕੇ ਜਾਂ ਓਵਰਡੋਜ਼ ਦੇ ਨਾਲ ਡੈਥ ਹੋ ਜਾਂਦੀ ਹੈ, ਹੈਗੇ ਬਾਹਰੋਂ ਨਹੀਂ, ਸਾਰੇ ਬਾਹਰਲੀਆਂ ਸਟੇਟਾਂ ਤੋਂ ਆਉਂਦੇ ਆ, ਵੇਚ ਕੇ ਵਾਪਸ ਚਲੇ ਜਾਂਦੇ ਆ। ਜਿਹੜੇ ਲੋਕਲ ਲੈਵਲ ਤੇ ਕੋਈ ਇਨਵੋਲਵ ਆ ਤੇ ਸਖਤ ਕਾਰਵਾਈ ਹੋ ਰਹੀ ਹੈ। ਵੱਡੇ ਵੱਡੀਆਂ ਜਿਹੜੀਆਂ ਮੱਛੀਆਂ ਨੇ, ਮਗਰਮੱਛ ਨੇ, ਉਹ ਫੜ ਫੜ ਕੇ ਉਹਨਾਂ ਤੇ ਸਖਤ ਕਾਰਵਾਈ ਹੋ ਰਹੀ ਹੈ।